ਘਰ ਘਰ ਅੰਤਰ ਧਰਮਸਾਲ। ਹੋਵੇ ਕੀਰਤਨ, ਹੋਵੇ ਕੀਰਤਨ ਸਦਾ ਵਿਸੋਆ, ਹੋਵੇ ਕੀਰਤਨ ਸਦਾ ਵਿਸੋਆ। ਵਾਹਿਗੁਰੂ, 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 ਸਾਰੇ ਜਪੋ। ਗੁਰੂ ਵਾਹਿਗੁਰੂ, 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 ਵਾਹਿਗੁਰੂ। ਜਿੱਥੇ ਜਾਏ ਬਹੇ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਜਿੱਥੇ ਜਾਏ ਬਹੇ ਮੇਰਾ ਸਤਿਗੁਰੂ, ਗੁਰ ਸਿੱਖੀ ਸੋ ਥਾਨ ਭਾਲਿਆ, ਲੈ ਦੂਰ ਮੁਖ। ਗੁਰ ਸਿੱਖਾਂ ਕੀ ਘਾਲ ਥਾਇ ਪਈ, ਜਿਨ ਹਰ ਨਾਮ ਧਿਆਵਾ। ਓ ਜਿਨ ਨਾਨਕ ਸਤਿਗੁਰ ਪੂਜਿਆ, ਤਿਨ ਹਰ ਪੂਜ ਕਰਾਵਾ। ਜਿਨ ਨਾਨਕ ਸਤਿਗੁਰ ਤਿਨ ਹਰ ਪੂਜ, ਤਿਨ ਹਰ ਪੂਜ ਕਰਾਵਾ, ਤਿਨ ਹਰ ਪੂਜ ਤਿਨ ਹਰ ਪੂਜ ਕਰਾਵਾਂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਜਿੱਥੇ ਬਾਬਾ ਪੈਰ ਧਰੇ, ਜਿੱਥੇ ਬਾਬਾ ਪੈਰ ਧਰੇ, ਜਿੱਥੇ ਬਾਬਾ ਪੈਰ ਧਰੇ, ਜਿੱਥੇ ਬਾਬਾ ਪੈਰ ਧਰੇ। ਪੂਜਾ ਆਸਨ ਥਾਪਨ ਸੋਆ, ਪੂਜਾ ਆਸਨ ਥਾਪਨ ਸੋਆ। ਬਾਬੇ ਤਾਰੇ ਚਾਰ ਚੱਕ, ਬਾਬੇ ਤਾਰੇ ਚਾਰ ਚੱਕ। ਨੌ ਖੰਡ ਪ੍ਰਿਥਵੀ ਸੱਚਾ ਢੋਆ, ਨੌ ਖੰਡ ਪ੍ਰਿਥਵੀ ਸੱਚਾ ਢੋਆ। ਗੁਰਮੁਖ ਕਲ ਵਿੱਚ ਪ੍ਰਗਟ ਹੋਆ। ਓ ਗੁਰਮੁਖ ਕਲ ਵਿੱਚ ਪ੍ਰਗਟ ਹੋਆ। ਐਸਾ ਜੋਗੀ ਕਲੀ ਮੈਂ, ਐਸਾ ਜੋਗੀ ਕਲੀ ਮੈਂ। ਐਸਾ ਜੋਗੀ, ਐਸਾ ਜੋਗੀ ਕਲੀ ਮੈਂ, ਐਸਾ ਜੋਗੀ ਕਲੀ ਮੈਂ।
ਐਸਾ ਜੋਗੀ ਕਲੀ ਮੈਂ,
ਹਮਰੇ ਪੰਥ ਕਰੇ ਉਜਿਆਲਾ, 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 ਹਮਰੇ ਪੰਥ ਕਰੇ ਉਜਿਆਲਾ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ। ਐਸਾ ਜੋਗੀ ਕਲੀ ਮੈਂ, ਐਸਾ ਜੋਗੀ ਕਲੀ ਮੈਂ, ਐਸਾ ਜੋਗੀ ਕਲੀ ਮੈਂ, ਐਸਾ ਜੋਗੀ ਕਲੀ ਮੈਂ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਪੂਰੇ ਸੰਸਾਰ ਦੇ ਤਾਰਨਹਾਰ। ਸੋ ਐਸੇ ਸਤਿਗੁਰਾਂ ਨੂੰ ਕੋਟਾਨ ਕੋਟ ਪ੍ਰਣਾਮ। 2, 4, 5 ਮਿੰਟ ਲਾ ਕੇ ਸਮਾਪਤੀ ਵੱਲ ਆਪਾਂ ਜਾਣਾ ਹੈ। ਸੋ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜਿੱਥੇ ਵੀ ਗਏ, ਜਿਸ ਸਥਾਨ ਤੇ ਵੀ ਗਏ, ਉੱਥੇ ਦੁਨੀਆ ਨੂੰ ਤਾਰਦੇ ਗਏ।
ਐਸੇ ਪਿਤਾ ਜੀ ਦਾ, ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਜੋ ਪੁਰਬ ਹੈ, ਉਹ ਪੁਰਬ ਮਨਾਏ ਤਾਂ ਸਫਲੇ ਹੁੰਦੇ ਨੇ ਜੇ ਅਸੀਂ ਗੁਰੂ ਸਾਹਿਬ ਦੀ ਦੱਸੀ ਹੋਈ ਮਰਿਆਦਾ, ਦੱਸੀ ਹੋਈ ਗੱਲ ਤੇ, ਫੁਰਨਿਆਂ ਤੇ ਇੱਕ ਵੀ ਕਿਣਕਾ ਜੇ ਆਪਾਂ ਚੱਲਣ ਦੀ ਪ੍ਰੇਰਨਾ ਕਰੀਏ, ਕੋਸ਼ਿਸ਼ ਕਰੀਏ, ਸੱਚੇ ਪਾਤਸ਼ਾਹ, ਜੇ ਮੈਂ ਹਲੇ ਗੁਰੂ ਵਾਲਾ ਨਹੀਂ ਬਣਿਆ ਤੇ ਤੂੰ ਕਿਰਪਾ ਕਰ ਸੱਚੇ ਪਾਤਸ਼ਾਹ, ਮੇਰੇ ਤੇ ਤੁੱਠ ਜਾ, ਮੈਨੂੰ ਖੰਡੇ ਦੀ ਪੌਲ ਦੇ, ਅੰਮ੍ਰਿਤ ਦੀ ਦਾਤ ਦੇ। ਜੇ ਹਲੇ ਨਿਤਨੇਮ 'ਚ ਕਮੀਆਂ ਨੇ, ਸੱਚੇ ਪਾਤਸ਼ਾਹ ਤੂੰ ਕਿਰਪਾ ਕਰ, ਸਾਡਾ ਨਿਤਨੇਮ ਪੂਰਾ ਕਰਾ, ਤੇ ਜੇ ਨਿਤਨੇਮ ਪੂਰਾ ਹੈ ਸੱਚੇ ਪਾਤਸ਼ਾਹ, ਨਿਤਨੇਮ ਵਧਾ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਇੱਕ ਪ੍ਰਸੰਗ ਛੋਟਾ ਜਿਹਾ ਸੁਣਾ ਕੇ ਆਪਾਂ ਸਮਾਪਤੀ ਵੱਲ ਜਾਣਾ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਜਾ ਰਹੇ ਨੇ ਤੇ ਇੱਕ ਨਗਰ ਆਇਆ ਚੋਰਾਂ ਦਾ। ਸਾਰਾ ਨਗਰ ਚੋਰਾਂ ਦਾ। ਤੇ ਉਹ ਕੀ ਕਰਿਆ ਕਰਦੇ ਸੀ? ਜਿਹੜਾ ਕੋਈ ਰਾਹਗੀਰ ਆਂਦਾ ਨਾ, ਉਹਦਾ ਲੰਗਰ ਪ੍ਰਸ਼ਾਦੇ ਦਾ ਪ੍ਰਬੰਧ ਕਰਦੇ ਤੇ ਉਹਦੇ ਰਹਿਣ ਦਾ ਪ੍ਰਬੰਧ ਕਰਦੇ, ਲੰਗਰ ਪ੍ਰਸ਼ਾਦਾ ਛਕਾਉਂਦੇ ਉਹਨੂੰ, ਤੇ ਜਿਸ ਵੇਲੇ ਉਹਨੇ ਵਿਸ਼ਰਾਮ ਕਰਨਾ, ਆਰਾਮ ਕਰਨਾ, ਤੇ ਉਹਨੂੰ ਮਾਰ ਕੇ, ਲੁੱਟ ਖੋਹ ਕਰਕੇ ਉਹਨੂੰ ਮਾਰ ਦੇਣਾ। ਉਹਦਾ ਜੋ ਪੈਸਾ ਲੱਤਾ ਗਹਿਣਾ ਜੋ ਉਹਦੇ ਕੋਲ ਹੋਣਾ ਲੁੱਟ ਕੇ ਤੇ ਉੱਥੇ ਨਾਲ ਹੀ ਥੋੜੀ ਦੂਰ 'ਚ ਸ਼ਮਸ਼ਾਨ ਘਾਟ ਵਿਖੇ ਉਹ ਦਬਾ ਦਿੰਦੇ ਸੀ, ਉਹਨੂੰ ਦਫਨ ਕਰ ਦਿੰਦੇ ਸੀ ਉੱਥੇ। ਸਾਰੇ ਪਿੰਡਾਂ, ਇਲਾਕਾ ਦਾ ਇਲਾਕਾ ਪੂਰਾ ਚੋਰਾਂ ਦਾ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਲਾਲ ਮਰਦਾਨੇ ਦੇ ਜਦੋਂ ਉਸ ਨਗਰ ਵਿੱਚ ਪਹੁੰਚੇ, ਬੜੀ ਆਓ ਭਗਤ ਕੀਤੀ ਸਤਿਗੁਰਾਂ ਦੀ, ਲੰਗਰ ਪਾਣੀ ਛਕਾਇਆ। ਕਹਿਣ ਲੱਗੇ, ਆਰਾਮ ਕਰੋ ਜੀ ਸਤਿਗੁਰੂ ਜੀ, ਆਰਾਮ ਕਰੋ। ਆਰਾਮ ਕਰਨ ਲੱਗ ਪਏ। ਜਦੋਂ ਸਮਾਂ 11 ਤੋਂ ਉੱਪਰ 12 ਦੇ ਕਰੀਬ ਹੋ ਗਿਆ ਤੇ ਕਹਿਣ ਲੱਗੇ, ਮਰਦਾਨਿਆ, ਅੰਮ੍ਰਿਤ ਵੇਲਾ ਹੋ ਚੱਲਿਆ ਹੈ, ਰਬਾਬ ਛੇੜ, ਬਾਣੀ ਆਈ ਹੈ। ਗੁਰਬਾਣੀ ਦਾ ਜਾਪ ਸ਼ੁਰੂ ਹੋ ਗਿਆ, ਆਸਾ ਜੀ ਕੀ ਵਾਰ, ਹੋਰ ਬਾਣੀਆਂ ਦਾ ਜਾਪ ਹੋ ਗਿਆ। ਹੁਣ ਉਧਰ ਚੋਰਾਂ ਦਾ ਟੋਲਾ ਇਹ ਵੇਖ ਰਿਹਾ ਕਿ ਸਤਿਗੁਰੂ ਜੀ ਮਹਾਰਾਜ ਸੌਣਗੇ ਤੇ ਅਸੀਂ ਇਹਨਾਂ ਨੂੰ ਮਾਰਾਂਗੇ, ਲੁੱਟਾਂਗੇ। ਤੇ ਦੋ ਜਹਾਨ ਦਾ ਮਾਲਕ ਗੁਰੂ ਨਾਨਕ ਸੱਚੇ ਪਾਤਸ਼ਾਹ, ਸਾਰੇ ਕੌਤਕ ਪਤਾ ਸੀ। ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਤਾਂ ਕੀ ਸੌਣਾ ਸੀ, ਚੋਰ ਉਡੀਕਦੇ ਉਡੀਕਦੇ ਸਾਰੇ ਚੋਰ ਸੋ ਗਏ। ਜਿਸ ਵੇਲੇ ਸੋ ਗਏ ਤੇ ਉਧਰੋਂ ਬਾਣੀ ਦੀ, ਨਿਤਨੇਮ ਦੀ ਸਮਾਪਤੀ ਹੋਈ, ਅਰਦਾਸ ਬੇਨਤੀ ਕਰਕੇ ਸੱਚੇ ਪਾਤਸ਼ਾਹ ਅੱਗੇ ਤੁਰ ਪਏ ਮਰਦਾਨਾ ਨਾਲ। ਪਿੱਛੋਂ ਜਾਗੇ ਜਦੋਂ ਚੋਰ ਤੇ ਵੇਖਦੇ ਨੇ ਵੀ ਇਹ ਤਾਂ ਸਾਨੂੰ ਧੋਖਾ ਦੇ ਕੇ ਨੱਠ ਗਏ ਭਈ ਇੱਥੋਂ।
ਸੋ ਬਹੁਤਾ ਲੰਬਾ ਪ੍ਰਸੰਗ ਨਹੀਂ ਆਪਾਂ ਕਰਨਾ। ਪਿੱਛੇ ਤੁਰ ਪਏ। ਪਿੱਛੇ ਤੁਰਦਿਆਂ ਤੁਰਦਿਆਂ ਇੱਕ ਸ਼ਮਸ਼ਾਨ ਘਾਟ ਦੇ ਮੋਹਰੇ, ਜਿੱਥੇ ਸ਼ਮਸ਼ਾਨ ਘਾਟ ਦਫਨਾਉਂਦੇ ਸੀ ਨਾ, ਉਹਦੇ ਮੋਹਰੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਮਰਦਾਨਾ ਨਾਲ ਘੇਰ ਲਿਆ ਇਹਨਾਂ ਨੇ। ਕਹਿਣ ਲੱਗੇ, ਤੁਸੀਂ ਸਾਨੂੰ ਧੋਖਾ ਦੇ ਕੇ, ਚਕਮਾ ਦੇ ਕੇ ਨੱਠ ਚੱਲੇ ਸੀ। ਪਾਤਸ਼ਾਹ ਕਹਿੰਦੇ, ਅਸੀਂ ਕੀ ਧੋਖਾ ਦਿੱਤਾ ਭਾਈ? ਕਹਿੰਦੇ, ਸਾਡਾ ਕੰਮ ਹੀ ਹੈ ਭਾਈ, ਅਸੀਂ ਲੁੱਟਾਂ ਖੋਹਾਂ ਕਰਦੇ ਹਾਂ, ਰਾਹਗੀਰਾਂ ਦੀ ਸੇਵਾ ਕਰਦੇ ਹਾਂ, ਉਹਨਾਂ ਨੂੰ ਮਾਰਦੇ ਹਾਂ, ਲੁੱਟ ਖੋਹ ਕਰਦੇ ਉਹਨਾਂ ਦੀਆਂ, ਸਾਡਾ ਕੰਮ ਹੀ ਹੈ। ਫਿਰ ਕੀ ਕਰੋਗੇ? ਲੁੱਟ ਖੋਹ ਕਰੋਗੇ, ਫਿਰ ਕੀ ਕਰੋਗੇ? ਤੇ ਮਾਰ ਦਾਂਗੇ। ਮਾਰ ਕੇ ਕੀ ਕਰੋਗੇ? ਕਹਿੰਦੇ, ਸ਼ਮਸ਼ਾਨ ਘਾਟ ਸਾਹਮਣੇ ਉੱਥੇ ਦਫਨਾ ਦਾਂਗੇ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਦਫਨਾਇਓ ਨਾ। ਧਿਆਨ ਦੇਣ ਯੋਗ ਹੈ। ਉਂਗਲ ਕੀਤੀ, ਸ਼ਮਸ਼ਾਨ ਘਾਟ ਚਿਖਾ ਬਲ ਰਹੀ ਹੈ, ਐਵੇਂ ਉਂਗਲ ਕੀਤੀ ਕਿ ਦਫਨਾਇਓ ਨਾ, ਉਹ ਸਾਹਮਣੇ ਵੇਖੋ ਚਿਖਾ ਬਲ ਰਹੀ ਹੈ, ਉੱਥੋਂ ਅੱਗ ਲੈ ਆਇਓ ਤੇ ਸਾਨੂੰ ਅਗਨ ਭੇਟ ਕਰਿਓ। ਤੇ ਚੋਰਾਂ ਦਾ ਟੋਲਾ, ਠੀਕ ਹੈ, ਕਹਿੰਦੇ ਅਗਨ ਭੇਟਾ। ਦੋ ਜਣੇ ਗਏ ਉੱਥੇ ਚੋਰਾਂ ਦੇ ਟੋਲਿਆਂ ਚੋਂ, ਤੇ ਜਦੋਂ ਗਏ ਅੱਗ ਲੈਣ, ਉੱਥੋਂ ਅੱਗ ਲੈਣ ਜਦੋਂ ਗਏ ਤੇ ਜਦੋਂ ਸ਼ਮਸ਼ਾਨ ਘਾਟ ਦੇ ਅੰਦਰ ਦਾਖਲ ਹੋਏ ਨਾ, ਤੇ ਕੀ ਵੇਖਿਆ ਕਿ ਉਹਨਾਂ ਨੂੰ ਜਿਹੜੀ ਚਿਖਾ ਬਲ ਰਹੀ ਹੈ, ਉਹਨੂੰ ਜਮਦੂਤ ਕੁੱਟਮਾਰ ਕਰ ਰਹੇ ਨੇ। ਉਹ ਕੁਰਲਾ ਰਿਹਾ, ਹਾਏ ਹਾਏ ਕਰ ਰਿਹਾ, ਕੁੱਟਮਾਰ ਕਰ ਰਹੇ ਨੇ। ਪਰ ਉਸੇ ਵੇਲੇ ਇੱਕ ਵਿਮਾਨ ਤੇ ਦੇਵਤੇ ਆਏ ਤੇ ਕਹਿਣ ਲੱਗੇ, ਛੱਡ ਦਿਓ ਭਾਈ ਇਹਨੂੰ। ਉਹ ਕਹਿਣ ਲੱਗੇ, ਨਹੀਂ ਭਾਈ, ਇਹਨੇ ਸਾਰੀ ਉਮਰ ਮਾੜੇ ਕਰਮ ਕੀਤੇ ਨੇ, ਕੋਈ ਚੰਗਾ ਕਰਮ ਨਹੀਂ ਕੀਤਾ ਸਾਰੀ ਉਮਰ। ਸੋ ਇਹਨੂੰ ਅਸੀਂ ਨਰਕਾਂ ਦਾ ਘੋਰ ਤਾਪ ਸਹਿਣਾ ਪਊਗਾ, ਇਹਨੂੰ ਜਮਦੂਤ ਘੜੀਸਣਗੇ। ਕਹਿਣ ਲੱਗੇ, ਨਹੀਂ ਭਾਈ, ਉਹ ਦੇਖੋ ਦੋ ਜਹਾਨ ਦੇ ਮਾਲਕ ਨੇ ਉਂਗਲ ਕਰਤੀ ਇੱਧਰ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਉਂਗਲ ਕਰਕੇ ਕਹਿਤਾ ਵੀ ਉੱਥੋਂ ਚਿਖਾ ਲੈ ਆਓ। ਉਂਗਲ ਕਰਤੀ, ਉਸੇ ਵੇਲੇ ਉਹਦੀ ਬੰਦ ਖਲਾਸੀ ਹੋਈ। ਉਸੇ ਵੇਲੇ ਜਮਦੂਤਾਂ ਨੇ ਛੱਡਿਆ ਤੇ ਉਹਨੂੰ ਦੇਵਤੇ ਲੈ ਕੇ ਗਏ। ਤੇ ਜਿਸ ਵੇਲੇ ਆਏ ਵਾਪਸ, ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਕੌਤਕ ਵੇਖਿਆ ਤੇ ਸੱਚੇ ਪਾਤਸ਼ਾਹ ਦੇ ਚਰਨ ਢਹਿ ਪਏ। ਤੇ ਕਹਿੰਦੇ ਰਾਤੋਂ ਰਾਤ ਸੱਚੇ ਪਾਤਸ਼ਾਹ ਨੇ ਉਹ ਸਾਰਾ ਪਿੰਡਾਂ ਦਾ ਚੋਰਾਂ ਦਾ ਜਿਹੜਾ ਪਿੰਡ ਸੀ, ਸਾਰਾ ਹੀ ਸਾਧ ਬਣਾ ਦਿੱਤਾ। ਐਸੇ ਗੁਰੂ ਨਾਨਕ ਦੀਨ ਦਿਆਲ ਚੋਜੀ ਪਿਤਾ ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਆਪਾਂ ਜੋ ਪੁਰਬ ਮਨਾ ਰਹੇ ਹਾਂ, ਅਸੀਂ ਵੀ ਉਸ ਪਿਤਾ ਦੇ ਕਿਰਪਾ ਦੇ ਪਾਤਰ ਹੋਈਏ। ਇੱਕ ਵਾਰੀ ਸੱਚੇ ਪਾਤਸ਼ਾਹ ਵੀ ਸਾਡੇ ਉੱਤੇ ਕਿਤੇ ਦ੍ਰਿਸ਼ਟੀ ਕਰ ਦੇਣ, ਉਂਗਲ ਬਹੁਤ ਦੂਰ ਆ, ਸਾਡੇ ਵੱਲ ਕਿਤੇ ਇੱਕ ਦ੍ਰਿਸ਼ਟੀ ਕਰ ਦੇਣ, ਇਹ ਲੋਕ ਸੁਖੀਏ, ਪਰਲੋਕ ਸੁਹੇਲਾ ਹੋ ਜਾਵੇ। ਸੋ ਦਾਸ ਨੂੰ ਜਿਤਨਾ ਸਮਾਂ ਬਖਸ਼ਿਆ ਸੀ, ਉਹ ਸਮਾਪਤ ਹੈ। ਇਹ ਮੇਲਾ ਸੰਜੋਗੀਆਂ ਦੀ ਗੱਲ ਹੈ। ਅੱਜ ਤਕਰੀਬਨ ਦੁਪਹਿਰ ਵੇਲੇ ਫੋਨ ਆਇਆ, ਕੋਈ ਪ੍ਰੋਗਰਾਮ ਨਹੀਂ ਸੀ ਇਸ ਪਿੰਡ ਵਿੱਚ, ਕੀਰਤਨ ਦਾ ਕੋਈ ਸਮਾਗਮ ਦਾ ਪਹਿਲਾਂ ਕੋਈ ਪ੍ਰੋਗਰਾਮ ਨਹੀਂ ਸੀ।
ਤੇ ਸ਼ਾਮ ਨੂੰ ਵਿਹਲੇ ਸੀਗੇ। ਭਾਈ ਸਾਹਿਬ ਦਾ ਆਇਆ ਵੀ ਤੁਸੀਂ ਸੇਵਾ ਨਿਭਾਉਣੀ ਹੈ, ਤੇ ਨਾਲ ਪਿੰਡ ਅਸੀਂ ਕਿਹਾ ਚਲੋ ਲਾਗੇ ਆ, ਵੀ ਘਰ ਵੀ ਸ਼ਾਮ ਨੂੰ ਵਿਹਲੇ ਆ ਅੱਜ, ਕੰਮ ਕਾਰ ਤੋਂ ਆ ਕੇ, ਤੇ ਸਤਿਗੁਰੂ ਕਿਰਪਾ ਕਰਨ, ਆਪ ਜੀ ਨੇ ਜੋੜੇ ਝਾੜਨ ਦਾ ਸਮਾਂ ਬਖਸ਼ਿਆ। ਦਾਸ ਫਗਵਾੜੇ ਅਸੀਂ ਗੁਰਮਤਿ ਕੈਂਪ ਜੋ ਜੂਨ ਦੇ ਮਹੀਨੇ ਵਿੱਚ ਬੱਚਿਆਂ ਦੇ ਗੁਰਮਤਿ ਕੈਂਪ ਲੱਗਦੇ ਨੇ, ਜਿਸ ਵਿੱਚ ਬੱਚਿਆਂ ਨੂੰ ਫ੍ਰੀ ਗੱਤਕਾ ਸਿਖਲਾਈ, ਗੁਰਮਤਿ ਦੀਆਂ ਸਿਖਲਾਈਆਂ, ਗੱਡੀਆਂ ਵੀ ਲਾਈਆਂ ਜਾਂਦੀਆਂ, ਬੱਸਾਂ ਵੀ ਲਾਈਆਂ ਜਾਂਦੀਆਂ ਨੇ। ਅਲੱਗ-ਅਲੱਗ ਤਕਰੀਬਨ 150-200 ਪਿੰਡਾਂ ਦੇ ਇਹ ਸਮਾਗਮ ਕਰਦੇ ਹਾਂ ਆਪਾਂ। ਕੀਰਤਨ ਜੋ ਨਿਸ਼ਕਾਮ ਕੀਰਤਨ ਸੇਵਾ ਸਤਿਗੁਰੂ ਲੈ ਰਹੇ ਨੇ, ਹੋਰ ਸੇਵਾਵਾਂ ਗਰੀਬ ਪਰਿਵਾਰ ਦੇ ਬੱਚੇ ਬੱਚੀਆਂ ਦੀ ਸ਼ਾਦੀ ਦਾ, ਹੋਰ ਸੇਵਾਵਾਂ ਫਗਵਾੜੇ ਇੱਕ ਗੁਰਮਤਿ ਸੰਗੀਤ ਅਕੈਡਮੀ ਜੋ ਕਿ ਨਿਸ਼ਕਾਮ ਚੱਲ ਰਹੀ ਹੈ, ਉੱਥੇ ਵੀ ਆਪ ਬੱਚੇ ਨੂੰ ਕੀਰਤਨ, ਤਬਲਾ, ਕੁਛ ਵੀ ਸਾਜ਼ ਸਿਖਲਾਉਣ ਵਿੱਚ ਦੇ ਸਕਦੇ ਹੋ, ਬਿਲਕੁਲ ਨਿਸ਼ਕਾਮ ਫ੍ਰੀ ਸੇਵਾ ਹੈ। ਸੋ ਆਪਾਂ ਸਤਿਗੁਰਾਂ ਦੀ ਇਹ ਕੋਈ ਨਾ ਕੋਈ ਦਾਸ ਤਾਂ ਬੇਨਤੀ ਕਰਦਾ ਵੀ ਭਾਈ ਇਹ ਗੁਰੂ ਘਰ ਹੈ ਨਾ, ਆਪਾਂ ਇੱਥੇ ਲਾਗੇ ਤਾਗੇ ਰਹਿੰਦੇ ਆਪਾਂ ਸਾਰੇ ਪਿੰਡ ਵਿੱਚ, ਤੇ ਗੁਰੂ ਘਰ ਕੋਈ ਨਾ ਕੋਈ ਨਾ ਡਿਊਟੀ ਜ਼ਰੂਰ ਆਪਾਂ ਫੜਨੀ ਚਾਹੀਦੀ ਹੈ। ਇਹ ਨਹੀਂ ਵੀ ਆਪਾਂ ਇੱਕ ਦਿਨ ਆਏ ਸੰਗਰਾਂਦ ਨੂੰ ਤੇ ਜਾਂ ਕੋਈ ਨਾ ਮਰਜ਼ੀ ਨਾਲ ਆਪਾਂ ਮੱਥਾ ਟੇਕਣ ਚਲੇ ਗਏ, ਨਹੀਂ। ਇੱਕ ਡਿਊਟੀ ਕਾਰ, ਜਿਵੇਂ ਆਪਾਂ ਕੋਈ ਨੌਕਰੀ ਕਰਦੇ ਨਾ, ਉੱਥੇ ਡਿਊਟੀ ਜਾਂਦੇ ਆ, ਉੱਥੇ ਡਿਊਟੀ ਜਾਂਦੇ ਵੀ ਸਾਨੂੰ ਤਨਖਾਹ ਮਿਲਦੀ ਹੈ, ਉੱਥੇ ਬੱਝੇ ਜਾਂਦੇ ਆ, ਲੇਟ ਨਹੀਂ ਹੁੰਦੇ। ਐਵੇਂ ਹੀ ਗੁਰੂ ਘਰ ਦੀ ਜਿਹੜੀ ਚਾਕਰੀ ਹੈ ਨਾ, ਕਿਤੇ ਇਹ ਆਪਾਂ ਟਾਈਮ ਸਿਰ ਕਰ ਲਈ ਤੇ ਉਹ ਦਰਗਹਿ ਜਾ ਕੇ ਸੱਚੇ ਪਾਤਸ਼ਾਹ ਪ੍ਰਵਾਨ ਕਰਦੇ ਨੇ। ਆਪਾਂ ਕੋਈ ਨਾ ਕੋਈ ਸੁਸਾਇਟੀ ਨਾਲ ਜੁੜ ਕੇ, ਕੋਈ ਨਾ ਕੋਈ ਸੰਸਥਾ ਨਾਲ ਗੁਰੂ ਘਰ ਜੁੜ ਕੇ, ਕੋਈ ਵਿਛਾਈ ਦੀ ਸੇਵਾ, ਕੋਈ ਧੁਆਈ ਦੀ ਸੇਵਾ, ਕੋਈ ਕਿਸੇ ਤਰੀਕੇ ਦੀ ਸੇਵਾ ਨਾਲ ਜੁੜ ਜਾਈਏ, ਜੁੜੇ ਰਹਿਣਾ ਗੁਰੂ ਘਰ। ਤੇ ਪਰ ਜਿਹੜਾ ਟੁੱਟ ਗਿਆ ਨਾ, ਤੇ ਉਹ ਸਮਝ ਲਓ ਵੀ ਉਹ ਪਾਰ ਨਹੀਂ ਉਤਰ ਸਕਦਾ। ਜਿਹਨੇ ਸੱਚੇ ਪਾਤਸ਼ਾਹ ਨੇ ਇੱਕ ਛੋਟਾ ਬੱਚਾ ਦਰਿਆ ਪਾਰ ਕਰਨਾ ਹੈ ਤੇ ਬੱਚੇ ਨੂੰ ਪਿਤਾ ਕਹਿ ਰਿਹਾ ਹੈ, ਪੁੱਤਰ ਮੇਰੀ ਬਾਂਹ ਨਾ ਘੁੱਟ ਕੇ ਫੜ ਕੇ ਰੱਖੀਂ, ਛਡਾਈਂ ਨਾ, ਨਹੀਂ ਤਾਂ ਵਿਛੜ ਜਾਏਗਾ। ਕਿਤੇ ਵੀ ਜਾਵੇ ਨਾ, ਦੇਖੇ ਬੱਚੇ ਨੂੰ ਕਹਿੰਦੇ ਨਾ ਆਪਾਂ, ਭਾਈ ਬਾਂਹ ਛਡਾ ਨਾ ਲਈਂ, ਘੁੱਟ ਕੇ ਫੜ ਕੇ ਰੱਖੀਂ। ਪਿਤਾ ਨੇ ਬਾਂਹ ਫੜੀ ਹੈ, ਪੁੱਤ ਨੇ ਬਾਂਹ ਨਾ ਖਿੱਚ ਕੇ ਛਡਾ ਲਈ। ਕਹਿਣ ਲੱਗਾ, ਪਿਤਾ ਜੀ ਮੈਂ ਤੁਹਾਡੀ ਬਾਂਹ ਫੜਾਂ ਨਾ, ਹੋ ਸਕਦਾ ਮੈਂ ਥਿੜਕ ਜਾਵਾਂ ਕਿਤੇ, ਤੁਸੀਂ ਮੇਰੀ ਬਾਂਹ ਫੜੋ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਬਾਂਹ ਫੜਾਈ ਹੈ। ਪਰ ਅਸੀਂ ਐਸੇ ਹਾਂ ਵੀ ਅਸੀਂ ਸੱਚੇ ਪਾਤਸ਼ਾਹ ਤੋਂ ਬਾਂਹ ਐਵੇਂ ਹੀ ਛਡਾਈਆਂ ਜਾਂਦੇ ਹਾਂ। ਸੱਚੇ ਪਾਤਸ਼ਾਹ ਨੂੰ ਕਿਹਾ ਨਹੀਂ ਵੀ ਸੱਚੇ ਪਾਤਸ਼ਾਹ ਸਾਡੀ ਬਾਂਹ ਫੜ ਲੈ। ਤੇ ਜਿਸ ਘਰ ਵਿੱਚ ਦਾਸ ਤਾਂ ਬੇਨਤੀ ਕਰਦਾ ਹੈ, ਨਿਤਨੇਮ, ਜੇ ਸਾਡੇ ਛੋਟੇ ਬੱਚੇ ਤੋਤਲੀ ਆਵਾਜ਼ ਦੇ ਵਿੱਚ ਜਪਜੀ ਸਾਹਿਬ ਦੀ ਬਾਣੀ ਪੜ੍ਹਨ ਲੱਗ ਪੈਣ, ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਆਪ ਚੌਂਕੜਾ ਉਸ ਘਰ 'ਚ ਕੱਢਿਆ। ਪਰ ਜਿੱਥੇ ਬਾਣੀ ਨਹੀਂ ਤੇ ਉੱਥੇ ਕੁਛ ਵੀ ਨਹੀਂ, ਤੇ ਜਿੱਥੇ ਬਾਣੀ ਹੈ ਉੱਥੇ ਸਾਰਾ ਕੁਛ, ਉੱਥੇ ਕਿਸੇ ਚੀਜ਼ ਦੀ ਕਮੀ ਨਹੀਂ। ਇਹ ਲੋਕ ਸੁਖੀਏ ਪਰਲੋਕ ਸੁਹੇਲੇ। ਸੋ ਜਿਤਨੀ ਸੇਵਾ ਬਖਸ਼ੀ ਸੀ ਉਹ ਪ੍ਰਵਾਨ ਕਰਨਾ। ਆਓ ਆਨੰਦ ਸਾਹਿਬ ਦਾ ਜਾਪ ਆਪਾਂ ਰਲ ਮਿਲ ਕੇ ਕਰੀਏ ਜੀ। ਰਾਮਕਲੀ ਮਹਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਪਾਇਆ ਸਹਿਜ ਸੇਤੀ ਮਨ ਵਜੀਆਂ ਵਾਧਾਈਆਂ।
ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ।
ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ।
ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ।
ਮੇਰਿਆ ਤੂੰ ਸਦਾ ਰਹੋ ਹਰ ਨਾਲੇ।
ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ।
ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ।
ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ।
ਕਰਤਾ ਤੇਰਾ ਸਭ ਕੁਝ ਹੈ ਜਿਸ ਦੇਵੇ ਸੋ ਪਾਵੇ।
ਸਦਾ ਸਿਫਤ ਸਾਲਾਹ ਤੇਰੀ, ਨਾਮ ਮਨ ਵਸਾਵੇ।
ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰਾ, ਸਾਚਾ ਨਾਮ ਮੇਰਾ ਆਧਾਰ।
ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ।
ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਮਾਤ ਪਿਤਾ ਸਰਬੇ ਕੋ ਤਿਸ ਦੀਆਂ ਏ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੇ।
ਸੁਭਾਗੇ ਸ਼ਬਦ ਵਾਜੇ ਅਵਰਾ ਜਿਤ ਕਰਤਾਈਆਂ।
ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ।
ਮਾਇਆ ਤਿਸ ਵਾਸੇ ਨਾਮ ਹਰ ਕੈ ਲਾਗੇ।
ਕਹੈ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ।
ਸੁਣੋ ਵਡਭਾਗਿਓ ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਸੰਤ ਸਾਜਨ ਪਏ ਸਰਸੇ, ਪੂਰੇ ਗੁਰ ਤੇ ਜਾਣੀ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਪੂਰੇ ਸ਼ਲੋਕ। ਪਵਨ ਗੁਰੂ ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲੇ ਜਗਤ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ ਜਿਨੀ ਨਾਮ ਧਿਆਇਆ, ਜਿਨੀ ਨਾਮ ਧਿਆਇਆ, ਜਿਨੀ ਨਾਮ ਧਿਆਇਆ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ।